ਅੱਜ ਤੋਂ ਅੱਜ ਤੋਂ ਉਣੰਜਾ ਸਾਲ ਪਹਿਲਾਂ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਮੁਲਕ ਦੇ ਵਿੱਚ Emergency ਲੱਗੀ। ਉਹ ਦੇਸ਼ ਦੇ ਲੋਕ ਰਾਜ ਲਈ ਖਤਰੇ ਦੀ ਘੰਟੀ ਸੀ। ਇਲਾਹਾਬਾਦ ਹਾਈ ਕੋਰਟ ਦੇ ਫੈਸਲੇ ਨੂੰ ਉਸ ਸਮੇਂ ਦੀ ਪ੍ਰਧਾਨ ਮੰਤਰੀ ਨੇ ਜਿਵੇਂ ਚੁਣੌਤੀ ਦਿੱਤੀ, ਨਕਾਰਿਆ ਔਰ ਆਪਣੀ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਕਾਬਜ਼ ਰਹਿਣ ਲਈ ਦੇਸ਼ ਦੇ ਵਿੱਚ ਸਾਰੇ ਕਾਨੂੰਨ ਜਿਹੜੇ ਛਿੱਕੇ ਟੰਗੇ ਔਰ ਮਨਮਰਜ਼ੀ ਦੀਆਂ ਖੇਡਾਂ ਖੇਡੀਆਂ, ਬੋਲਣ ਤੇ, ਤੁਰਨ ਤੇ, ਲਿਖਣ ਤੇ ਪਾਬੰਦੀ ਲਾ ਕੇ ਸਾਰੇ ਮਾਨਵੀ ਹੱਕ ਖੋਹੇ ਔਰ ਜਿਹੜਾ ਵੀ ਆਵਾਜ਼ ਉਠਾਉਂਦਾ ਸੀ ਵਿਰੋਧ ਦੇ ਵਿੱਚ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ। ਸੋ ਮੈਂ ਕਹਿ ਸਕਦਾ ਕਿ ਇਸ Emergency ਨੂੰ ਜੇ ਸਭ ਤੋਂ ਪਹਿਲਾਂ ਚੈਲੰਜ ਕੀਤਾ ਮੁਲਕ ਦੇ ਵਿੱਚ, ਚੁਣੌਤੀ ਦਿੱਤੀ ਮੁਲਕ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ। ਸੋ ਮੈਨੂੰ ਇਸ ਗੱਲ ਦਾ ਮਾਣ ਆ ਕਿ ਸਭ ਤੋਂ ਛੋਟੀ ਉਮਰ ਦੇ ਵਿੱਚ, ਸਭ ਤੋਂ ਲੰਮਾ ਸਮਾਂ ਜੇਲ੍ਹ ਦੇ ਵਿੱਚ ਤੇ ਸਭ ਤੋਂ ਛੋਟੀ ਉਮਰ ਦੇ ਵਿੱਚ ਜੇ ਕਿਸੇ ਨੂੰ Emergency ਦੇ ਵਿੱਚ ਜੇਲ੍ਹ ਕੱਟਣ ਦਾ ਮੌਕਾ ਮਿਲਿਆ ਤਾਂ ਮੈਨੂੰ ਨਸੀਬ ਹੋਇਆ। ਇਹ ਪੰਜਾਬ ਲਈ ਵੀ ਮਾਣ ਦੀ ਗੱਲ ਆ, ਮੇਰੇ ਲਈ ਵੀ ਮਾਣ ਦੀ ਗੱਲ ਆ, ਸ਼੍ਰੋਮਣੀ ਅਕਾਲੀ ਦਲ ਲਈ ਵੀ ਮਾਣ ਦੀ ਗੱਲ ਆ। ਔਰ ਮੈਂ ਕਹਿ ਸਕਦਾ ਕਿ ਮਾਨਵੀ ਹੱਕਾਂ ਦਾ ਜਦੋਂ ਵੀ ਘਾਣ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਵਿਰਾਸਤ ਤੇ ਚੱਲਦਿਆਂ ਹੋਇਆਂ, ਉਸ ਰਾਹ ਤੇ ਤੁਰਦਿਆਂ ਹੋਇਆਂ ਹਮੇਸ਼ਾ ਉਸ ਜ਼ਬਰ, ਅਨਿਆਂ ਤੇ ਜ਼ੁਲਮ ਦਾ ਟਾਕਰਾ ਕੀਤਾ। ਅੱਜ ਵੀ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਲੋਕ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਨੇ ਜਾਂ ਬਹੁਤ ਸਾਰੇ ਬੰਦੀ ਸਿੱਖ ਜਿਹੜੇ ਸਜ਼ਾ ਪੂਰੀ ਕਰ ਚੁੱਕੇ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਜਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਵਾਰ-ਵਾਰ ਐਨ ਐਸ ਏ ਲਾਈ ਜਾ ਰਹੀ ਆ। ਇਹ ਦਰਦ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੰਢਾਏ ਨੇ ਮੇਰੇ ਵਰਗੇ ਲੋਕਾਂ ਨੇ, ਉਹਨਾਂ ਨੂੰ ਉਹਦੀ ਪੀੜਾ ਤੇ ਉਹਦੀ ਚੀਸ ਦਾ ਪਤਾ। ਸੋ ਅੱਜ ਮੁਲਕ ਦੇ ਹੁਕਮਰਾਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਉਸ ਸਮੇਂ Emergency ਦਾ ਵਿਰੋਧ ਕਰ ਰਹੇ ਸੀ ਤੇ ਅੱਜ ਉਹ ਰਾਜ ਤੇ ਸੱਤਾ ਤੇ ਕਾਬਜ਼ ਨੇ, ਉਹਨਾਂ ਨੂੰ ਆਪਣੇ ਉਹ ਦਿਨ ਯਾਦ ਕਰਨੇ ਚਾਹੀਦੇ ਨੇ। ਔਰ ਇਹ ਜਿਹੜੇ ਐਨ ਐਸ ਏ ਵਰਗੇ ਕਾਲੇ ਕਾਨੂੰਨ ਨੇ, ਅਸੀਂ ਤਾਂ ਚਾਹਾਂਗੇ ਕਿ ਵਾਪਸ ਲਏ ਜਾਣ, ਪਰ ਜਿਹੜੇ ਐਨ ਐਸ ਏ ਲਾ ਕੇ ਬੰਦਰ ਲੋਕਾਂ ਨੂੰ ਜੇਲ੍ਹਾਂ ਵਿੱਚ ਰੱਖਿਆ ਹੋਇਆ, ਅੱਜ ਪੰਜਾਹਵਾਂ ਸਾਲ ਸ਼ੁਰੂ ਹੋ ਰਿਹਾ Emergency ਦਾ। ਸੋ ਇਹ ਸੋਚਦੇ ਹੋਏ, ਮਨੁੱਖੀ ਹੱਕਾਂ ਦੀ ਕਦਰ ਕੀਮਤ ਕਰਦੇ ਹੋਏ ਮੈਂ ਸਮਝਦਾ ਐਨ ਐਸ ਏ ਰਿਵੋਕ ਕਰਨਾ ਚਾਹੀਦਾ। ਪੰਜਾਬ ਸਰਕਾਰ ਨੇ ਜਿਹੜਾ ਦੁਬਾਰਾ ਰਿਕਮੈਂਡ ਕੀਤਾ ਐਨ ਐਸ ਏ ਅੰਮ੍ਰਿਤਪਾਲ ਸਿੰਘ ਉਹਨਾਂ ਦਾ, ਉਹ ਬਹੁਤ ਵੱਡਾ ਅਨਿਆਂ ਹੈ। ਉਹ ਮੈਂ ਸਮਝਦਾ Emergency ਦੇ ਕਾਲੇ ਦੌਰ ਨੂੰ ਯਾਦ ਕਰਾਉਣ ਵਾਲਾ ਹੈ ਔਰ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਔਰ ਕਰਦੇ ਰਹਾਂਗੇ। ਔਰ ਮੈਂ ਸਮਝਦਾ ਮੁਲਕ ਦੇ ਵਿੱਚ ਸਹੀ ਮਾਇਨਿਆਂ ਵਿੱਚ ਲੋਕ ਰਾਜੀ ਕਦਰਾਂ ਕੀਮਤਾਂ ਦੀ ਰਾਖੀ ਲਈ ਅਸੀਂ ਹਮੇਸ਼ਾ ਲੜਦੇ ਰਹਾਂਗੇ, ਆਵਾਜ਼ ਬੁਲੰਦ ਕਰਦੇ ਰਹਾਂਗੇ। ਅੱਜ Emergency ਦੇ ਉਹ ਦਿਨ ਜਦੋਂ ਛੋਟੀ ਉਮਰ ਦੇ ਵਿੱਚ ਮੈਨੂੰ ਜੇਲ੍ਹ ਜਾਣਾ ਪਿਆ ਸੀ ਉਸ ਕਾਲੇ ਕਾਨੂੰਨ ਦੇ ਤਹਿਤ, ਤੇ ਉਹ ਇੱਕ ਲੂੰ ਕੰਡੇ ਖੜੇ ਕਰਨ ਵਾਲੀਆਂ ਕਹਾਣੀਆਂ ਜੇਲ੍ਹ ਦੀਆਂ ਨਜ਼ਰਾਂ ਦੇ ਸਾਹਮਣੇ ਆ ਰਹੀਆਂ ਨੇ, ਪਰ ਹੱਕ ਸੱਚ ਤੇ ਇਨਸਾਫ ਲਈ ਲੜਨ ਦੀ ਤਾਕਤ ਜਿਹੜੀ ਆ, ਉਹ ਯਾਦਾਂ ਸਾਨੂੰ ਦੇ ਰਹੀਆਂ ਨੇ। ਸੋ ਅੱਜ Emergency ਦੇ ਉਸ ਕਾਲੇ ਦੌਰ ਨੂੰ ਯਾਦ ਕਰਕੇ ਇੱਕ ਵਾਰ ਫੇਰ ਅਸੀਂ ਮੁਲਕ ਦੇ ਵਿੱਚ ਸਹੀ ਮਾਇਨੇ ਵਿੱਚ ਲੋਕ ਰਾਜੀ ਕਦਰਾਂ ਕੀਮਤਾਂ ਨੂੰ ਲਿਆਉਣ ਦੀ ਵਚਨਬੱਧਤਾ ਦੁਹਰਾਉਂਦੇ ਹਾਂ।